ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Harry JOHAL, I'm from Melbourne ਤੇ I'm registered tax agent and mortgage broker. ਅੱਜ ਆਪਾਂ ਗੱਲ ਕਰਾਂਗੇ ਜੀ ਇੰਟਰਸਟ ਰੇਟ ਦੇ ਬਾਰੇ ਕਿ ਕੀ ਐਕਸਪੈਕਟੇਸ਼ਨ ਨੇ ਫॉर the coming future, ਕਿ R B I ਨੇ ਜੋ ਮਈ ਦੇ ਵਿੱਚ ਡਾਟਾ ਦਿੱਤਾ ਹੈ, ਉਹਨਾਂ ਦੇ ਹਿਸਾਬ ਨਾਲ ਅੱਗੇ ਇੰਟਰਸਟ ਰੇਟ ਘਟੇਗਾ ਜਾਂ ਵਧੇਗਾ। ਅੱਜ ਆਪਾਂ analysis ਕਰਦੇ ਹਾਂ ਜੋ R B I ਦੇ ਡਾਟਾ ਦੇ ਹਿਸਾਬ ਦੇ ਨਾਲ। ਜੋ ਉਹਨਾਂ ਦੀ ਸਟੇਟਮੈਂਟ ਆਫ ਮੋਨਿਟਰੀ ਪਾਲਿਸੀ ਆਈ ਆ, ਉਹਨਾਂ ਦੇ ਅਕੋਰਡਿੰਗਲੀ ਇਨਫਲੇਸ਼ਨ ਅਜੇ ਤੱਕ ਵੀ ਹਾਈ ਹੈ। They saying it's falling more gradually than expected. ਉਹਨਾਂ ਨੂੰ ਆਸ ਸੀ ਕਿ ਸ਼ਾਇਦ ਤਿੰਨ ਪਰਸੈਂਟ ਤੇ ਪਹੁੰਚ ਜਾਏਗੀ ਮਈ ਤੇ ਜੂਨ ਦੇ ਵਿੱਚ, but it's still unexpectedly high. ਤੋ ਜੋ R B I ਦਾ ਜਿਹੜਾ ਗੋਲਡਨ ਰੇਂਜ ਹੈ ਉਹ ਟੂ ਟੂ ਥ੍ਰੀ ਪਰਸੈਂਟ, ਉਹਦੇ ਵਿੱਚ they very comfortable to lower the interest rate. ਤੋ ਅੱਗੇ ਉਹਨਾਂ ਨੇ ਜੋ ਕੀਤਾ ਕਿ ਉਹਨਾਂ ਦੀ ਇਕਨੋਮੀ ਦੇ ਵਿੱਚ ਕੀ ਹੋ ਰਿਹਾ ਹੈ, ਉਹਨਾਂ ਦੀ ਕੀ ਐਕਸਪੈਕਟੇਸ਼ਨ ਹੈ ਕਿ ਇਸ ਸਾਲ ਦੇ ਵਿੱਚ ਇਨਫਲੇਸ਼ਨ ਦਾ ਕੀ ਹੋਏਗਾ, ਜੌਬ ਮਾਰਕੀਟ ਦਾ ਕੀ ਬਣੇਗਾ। ਉਹਨਾਂ ਦੇ ਹਿਸਾਬ ਨਾਲ ਜਿਹੜੀ ਗਲੋਬਲ ਇਕਨੋਮਿਕ ਗਰੋਥ ਹੈ, ਉਹ ਅਜੇ ਤੱਕ ਵੀ ਸਬਡਿਊਡ ਹੈ, mean it's very uncertain. Inflation above the target ਜਾ ਰਹੀ ਹੈ ਯੂਐਸ ਵਿੱਚ ਵੀ, Canada, New Zealand, so they all have interest rate hovering above five percent, but Chinese market ਨੇ ਥੋੜਾ ਜਿਹਾ ਪਿਕ ਕੀਤਾ ਹੈ, ਜਿਹਦੇ ਨਾਲ ਆਸਟ੍ਰੇਲੀਅਨ ਮਾਰਕੀਟ ਜ਼ਿਆਦਾ ਕਨੈਕਟਡ ਹੈ। ਸੋ ਉਹਦੇ ਹਿਸਾਬ ਨਾਲ ਜਿਹੜੀ ਸਪਲਾਈ ਚੇਨ ਹੈ, ਉਹਦੇ ਵਿੱਚ ਥੋੜੀ ਜਿਹੀ ਇੰਪਰੂਵਮੈਂਟ ਹੋਈ ਹੈ। ਉਹਦੇ ਨਾਲ ਜੇ ਸਪਲਾਈ ਚੇਨ 'ਚ ਇੰਪਰੂਵਮੈਂਟ ਹੋਏਗੀ ਤੇ it's likely ਕਿ ਜਿਹੜੇ ਚੀਜ਼ਾਂ ਦੇ ਰੇਟ ਹੈ ਥੋੜ੍ਹੇ ਜਿਹੇ ਘਟਣਗੇ, ਥੋੜ੍ਹੀ ਜਿਹੀ ਇਨਫਲੇਸ਼ਨ ਜਿਹੜੀ ਉਹਦੇ ਨਾਲ ਥੱਲੇ ਜਾਣ ਦਾ ਇੱਕ ਉਹਨਾਂ ਨੂੰ ਐਕਸਪੈਕਟੇਸ਼ਨ ਹੈਗੀ ਥੱਲੇ ਜਾਏਗੀ ਇਹ। ਤੇ ਜੋ ਉਹਨਾਂ ਨੇ ਕਿਹਾ ਕਿ ਸਬਡਿਊਡ ਜਿਹੜੀ ਇਕਨੋਮਿਕ ਗਰੋਥ ਹੈ, it will pick up gradually. So obviously they're not expecting any recession like they do in Canada, but they're still saying um, it will pick up gradually, uh, not at the rate of three or four percent, mostly one percent or two percent um, over the forthcoming future. ਤੋ ਜੋ ਉਹਨਾਂ ਦਾ ਟਾਰਗੇਟ ਹੈ ਆਸਟ੍ਰੇਲੀਆ ਦੇ ਵਿੱਚ, ਜੋ ਉਹਨੇ ਗਰੋਥ ਡਾਟਾ ਦਿੱਤਾ ਹੈ, ਜੀਡੀਪੀ ਗਰੋਥ ਹੈ, ਉਹ ਉਹਨਾਂ ਨੂੰ ਹੈ ਕਿ ਜੂਨ ਦੇ ਵਿੱਚ ਜਾ ਕੇ ਜਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਦਾ ਇੱਕ ਟਾਰਗੇਟ ਹੁੰਦਾ ਨਾ ਦੋ ਪੁਆਇੰਟ ਤਿੰਨ ਤੋਂ ਦੋ ਪੁਆਇੰਟ ਚਾਰ ਪਰਸੈਂਟ, ਉੱਥੇ ਉਹਨਾਂ ਨੂੰ ਲੱਗਿਆ ਕਿ ਇਕਨੋਮੀ ਥੋੜ੍ਹੀ ਜਿਹੀ ਪਿਕਅਪ ਕਰ ਰਹੀ ਹੈ। Unemployment rate they expecting uh, is going to go up a little bit to four point three percent, still not too bad. But ਜਿਹੜਾ ਇਨਫਲੇਸ਼ਨ ਹੈ, ਜਿਹੜਾ ਇੰਪੋਰਟੈਂਟ ਡਾਟਾ ਹੈ, ਜਿਹੜੀ C P I inflation ਹੈ, ਇਹ ਹੈ R B I ਦਾ ਕੰਫਰਟੇਬਲ ਜ਼ੋਨ ਬਿਲੋ ਤਿੰਨ ਪਰਸੈਂਟ। ਉਹ ਕਹਿ ਰਹੇ ਨੇ ਕਿ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਆਏਗਾ। ਸੋ ਅੱਗੇ ਤਿੰਨ ਪੁਆਇੰਟ ਦੋ ਤੇ ਵੀ ਇੰਟਰਸਟ ਰੇਟ ਲੋ ਹੋਏ ਨੇ, but I'm not expecting anything happen this year. Maybe end of this year, ਜੇ ਸਪਲਾਈ ਚੇਨ ਦੀ ਇੰਪਰੂਵਮੈਂਟ ਹੋਰ ਜ਼ਿਆਦਾ ਹੁੰਦੀ ਹੈ ਜਾਂ ਲੋਕੀ ਥੋੜ੍ਹੀ ਜਿਹੀ ਆਪਣੀ ਖਰੀਦਦਾਰੀ ਘੱਟ ਕਰ ਦਿੰਦੇ ਆ, ਉਹਦੇ ਨਾਲ ਜੇ ਇਨਫਲੇਸ਼ਨ ਥੱਲੇ ਜਾਏਗੀ ਤਾਂ it can go down before December, but ਜੋ ਉਹਨਾਂ ਦੇ ਡਾਟਾ ਦੇ accordingly they not expecting anything until end of this year. ਬਾਕੀ ਜਿਹੜੀ ਜੀ ਡੀ ਪੀ ਗਰੋਥ ਜਿਹੜੀ ਉਹਨਾਂ ਦੇ ਪ੍ਰੀਵੀਅਸ ਐਕਸਪੈਕਟੇਸ਼ਨ ਸੀਗੀ, ਉਹਨਾਂ ਦੇ ਹਿਸਾਬ ਨਾਲ ਜਿਹੜੀ ਦੋ ਹਜ਼ਾਰ ਪੱਚੀ ਵਿੱਚ ਦੋ ਪੁਆਇੰਟ ਦੋ, ਪਹਿਲਾਂ ਦੋ ਪੁਆਇੰਟ ਦੋ ਕਹਿ ਰਿਹਾ ਸੀ, ਹੁਣ ਦੋ ਪੁਆਇੰਟ ਇੱਕ ਤੇ ਆ ਗਿਆ। ਇਹਦਾ ਮਤਲਬ ਕਿ ਉਹਨਾਂ ਨੂੰ ਹੈ ਕਿ ਇਕੋਨਮੀ ਇੰਨੀ ਜ਼ਿਆਦਾ ਪਿਕਅਪ ਨਹੀਂ ਕਰੇਗੀ ਜਿੰਨੀ ਪਹਿਲਾਂ ਐਕਸਪੈਕਟਡ ਸੀਗੀ। ਬਾਕੀ ਜੋ ਉਹਨਾਂ ਦਾ ਡਾਟਾ ਹੈ ਕਿ ਲੋਕਾਂ ਦੀ ਸੇਵਿੰਗ ਕੀ ਹੈ ਤੇ ਮੋਰਗੇਜ ਪੇਮੈਂਟ ਦੇ ਹਿਸਾਬ ਨਾਲ ਕੀ ਹੈ, ਇੱਥੇ ਤੁਸੀਂ ਦੇਖੋਗੇ ਜੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕਦਮ ਲੋਕਾਂ ਦੀ ਜਿਹੜੀ ਐਕਸਟਰਾ ਮੋਰਗੇਜ ਪੇਮੈਂਟ ਉਹ ਵਧੀ ਆ। That's the main reason because of COVID stimulus package, ਤੇ ਲੋਕਾਂ ਨੂੰ ਕਾਫੀ ਕੈਸ਼ ਬੂਸਟ ਮਿਲਿਆ ਉਦੋਂ। ਦੋ ਹਜ਼ਾਰ ਤੇਈ ਚ ਫਿਰ ਕਾਫੀ ਡਾਊਨ ਗਈ ਹੈ, ਪਰ ਹੁਣ ਦੋ ਹਜ਼ਾਰ ਚੌਵੀ ਵਿੱਚ ਕਾਫੀ ਪਿਕਅਪ ਕਰ ਰਹੀ ਹੈ। ਇੱਕ ਗੁੱਡ ਸਾਈਨ ਹੁੰਦਾ ਹੈ ਕਿ ਲੋਕੀ ਸੇਵਿੰਗ ਕਰ ਰਹੇ ਨੇ ਹੁਣ ਤੇ ਉਹ ਆਪਣੀ ਪੇਮੈਂਟ ਐਕਸਟਰਾ ਮੋਰਗੇਜ ਦੇ ਵਿੱਚ ਪਾ ਰਹੇ ਨੇ। ਬਾਕੀ ਇਨਫਲੇਸ਼ਨ ਦੀ ਜੋ ਫੋਰਕਾਸਟ ਹੈ ਉਹ ਫਿਲਹਾਲ ਤਾਂ ਹਾਈ ਹੈ, ਬਟ ਦੋ ਹਜ਼ਾਰ ਚੌਵੀ ਦੇ ਵਿੱਚ ਐਕਸਪੈਕਟਡ ਹੈ ਐਂਡ ਆਫ this year ਕਿ it will be normal. ਬਾਕੀ ਸਿਲੈਕਟਡ ਗੁੱਡਸ ਤੁਸੀਂ ਦੇਖੋਗੇ, ਸਭ ਤੋਂ ਵੱਡੀ ਜਿਹੜੀ ਇੱਥੇ ਮਾਰ ਪਈ ਹੈ ਇਹ ਹੈ ਰੈਂਟ ਦੀ। ਤੁਸੀਂ ਜੇਕਰ ਪਿਛਲੇ ਸਾਲਾਂ 'ਚ ਦੇਖੋ ਕਿ ਰੈਂਟ ਇੰਨਾ ਜ਼ਿਆਦਾ ਨਹੀਂ ਵਧਿਆ ਜਿੰਨਾ ਇਹ ਪਿਛਲੇ ਦੋ ਤਿੰਨ ਸਾਲ ਦੇ ਵਿੱਚ ਵਧਿਆ। ਉਹਦੇ ਨਾਲ ਜਿਹੜੀ ਇਨਫਲੇਸ਼ਨ ਹੈ ਉਹਨੂੰ ਕਾਫੀ ਜ਼ਿਆਦਾ ਉਹਨੇ ਫਰਕ ਪਾਇਆ ਹੈਗਾ। ਜਿਹੜੀਆਂ ਯੂਟਿਲਿਟੀਜ਼ ਨੇ, they are good. ਤੁਸੀਂ ਵੀ ਦੇਖੋਗੇ ਕਿ ਗੈਸ ਤੇ ਜਾਂ ਬਿਜਲੀ ਦੇ ਪ੍ਰਾਈਸ ਇੰਨੇ ਨਹੀਂ ਵਧੇ ਜਿੰਨੇ ਬਾਕੀ ਚੀਜ਼ਾਂ ਦੇ ਵਧੇ ਨੇ। ਪਰ ਜਿਹੜੀਆਂ ਸਰਵਿਸਿਜ਼ ਨੇ, ਜਿਹਦੇ ਵਿੱਚ ਮੇਨ ਆਪਾਂ ਇੱਕ ਇੰਸ਼ੋਰੈਂਸ ਸੈਕਟਰ ਲੈ ਲੈਂਦੇ ਹਾਂ, that gone up by forty percent. So insurance sector, ਤੁਹਾਨੂੰ ਵੀ ਹੋਏਗਾ ਕਿ ਤੁਹਾਡੀ ਘਰਾਂ ਦੀ ਕਾਰਾਂ ਦੀ ਇੰਸ਼ੋਰੈਂਸ ਇਸ ਸਾਲ ਅਚਾਨਕ ਤੀਹ ਚਾਲੀ ਪਰਸੈਂਟ ਵਧ ਗਈ ਹੈ। That's normal, ਕਿਉਂਕਿ ਸਰਵਿਸ ਸੈਕਟਰ ਵਿੱਚ ਜਿਹੜੀ ਉਹ ਇਨਫਲੇਸ਼ਨ ਬਹੁਤ ਜ਼ਿਆਦਾ ਆਈ ਆ। ਉਹਦੇ ਇੱਕ ਦੋ ਕਾਰਨ ਨੇ। ਇੱਕ ਤਾਂ ਹੈ ਕਿ ਕਾਰਾਂ ਅੱਗੇ ਨਾਲੋਂ ਮਹਿੰਗੀਆਂ ਹੋ ਗਈਆਂ। ਜਿਹੜੀ ਕਾਰ ਅੱਗੇ ਚਾਲੀ ਹਜ਼ਾਰ ਦੀ ਸੀ ਉਹ ਸੱਠ ਹਜ਼ਾਰ ਦੀ ਵਿਕ ਰਹੀ ਹੈ। ਜਦੋਂ ਵੀ ਕਾਰ ਰਾਈਟ ਆਫ ਹੁੰਦੀ ਹੈ, ਅੱਗੇ ਉਹਨਾਂ ਨੂੰ ਚਾਲੀ ਹਜ਼ਾਰ ਦੇਣਾ ਪੈਂਦਾ ਸੀ, now they have to pay sixty thousand. Inflation ਨਾਲ ਕਾਰਾਂ ਦੀ ਰਿਪੇਅਰ ਮਹਿੰਗੀ ਹੋਈ ਹੈ। ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਤੇ ਰੈਕਰ ਦੇ ਕੋਲ ਕਾਰ ਜਾਂਦੀ ਹੈ ਜਾਂ ਪੈਨਲ ਬੀਟਰ ਕੋਲ ਕਾਰ ਜਾਂਦੀ ਆ, ਜਿੱਥੇ ਅੱਗੇ ਪੰਜ ਹਜ਼ਾਰ ਇੰਸ਼ੋਰੈਂਸ ਪੇ ਕਰਨੀ ਸੀ ਉੱਥੇ ਦਸ ਹਜ਼ਾਰ ਪੇ ਕਰਨਾ ਪੈ ਰਿਹਾ। ਸੋ ਉਹਨਾਂ ਨੇ ਆਪਣੀ ਕੋਸਟ ਕਿਤੋਂ ਤਾਂ ਕਵਰ ਕਰਨੀ ਹੈ, so we are the scapegoat there. ਸੋ ਉਹਨਾਂ ਨੇ ਆਪਣੇ ਸਾਰੇ ਪ੍ਰਾਈਸ ਵਧਾਤੇ ਨੇ। ਬਾਕੀ ਸਿਲੈਕਟਡ ਗੁੱਡ ਜਿਹਦੇ 'ਚ ਐਸੈਂਸ਼ੀਅਲ ਸਰਵਿਸਿਜ਼ ਆਉਂਦੀਆਂ ਨੇ, ਫੂਡ ਜਾਂ ਫਰੈਸ਼ ਵੈਜੀਟੇਬਲ, ਉਹਨਾਂ ਦੇ ਰੇਟ ਗ੍ਰੈਜੂਅਲੀ ਥੱਲੇ ਜਾ ਰਹੇ ਨੇ ਤੇ ਉਹਨਾਂ ਨੂੰ ਲੱਗਦਾ ਕਿ end of this year they will be normal as they were before.
ਤੇ ਇਹ ਸੀਗਾ R B I the data ਜੋ ਸੋ ਫਾਰ ਉਹਨੇ ਮਈ ਦੇ ਵਿੱਚ ਦਿੱਤਾ ਹੈ ਕਿ ਐਕਸਪੈਕਟੇਸ਼ਨ ਕੀ ਨੇ, ਇੰਟਰਸਟ ਰੇਟ ਥੱਲੇ ਜਾਣਗੇ ਜਾਂ ਉੱਪਰ ਜਾਣਗੇ। ਜ਼ਿਆਦਾ ਐਕਸਪੈਕਟੇਸ਼ਨ ਕੁਛ ਨਹੀਂ ਨੇ ਫਿਲਹਾਲ ਉਹਨਾਂ ਦੇ ਹਿਸਾਬ ਦੇ ਨਾਲ, ਕਿਉਂਕਿ ਪੈਟਰੋਲ ਪ੍ਰਾਈਸ ਦਾ ਵੀ ਬੜਾ ਹਾਈ ਹੈ। ਜੇ ਪੈਟਰੋਲ ਹਾਈ ਹੈ, then everything goes up. So hopefully end of this year ਜਿਹੜੀ ਇਨਫਲੇਸ਼ਨ ਆ ਉਹ ਸੌਫਨ ਹੋਏਗੀ, ਉਹਦੇ ਨਾਲ ਇੰਟਰਸਟ ਰੇਟ ਜਿਹੜੇ ਥੱਲੇ ਆਉਣ ਦੇ ਕਾਫੀ ਆਸਾਰ ਨੇ। ਓਕੇ ਜੀ, ਧੰਨਵਾਦ ਜੀ, ਮਿਹਰਬਾਨੀ।